ਜਿਹਦੇ ਨਾਲ ਮਰਨ ਦੀਆਂ, ਜੀਣ ਦੀਆਂ ਸਹੁੰਆਂ ਖਾਧੀਆਂ, ਉਹ ਫਿਰ ਵੀ ਤੁਹਾਨੂੰ ਛੱਡ ਕੇ ਚਲੀ ਗਈ। ਕੀ ਵਜ੍ਹਾ ਸੀ?
ਜੇ ਵਜ੍ਹਾ ਪਤਾ ਲੱਗ ਜਾਂਦੀ ਤਾਂ ਸ਼ਾਇਦ ਤੁਹਾਡੇ ਸਾਹਮਣੇ ਨਾ ਬੈਠਾ ਹੁੰਦਾ। ਤੇ ਜਾਂ ਵਜ੍ਹਾ ਪਤਾ ਹੁੰਦੀ ਤਾਂ ਤੁਹਾਡੇ ਸਾਹਮਣੇ ਕੁਰਸੀਆਂ ਦੋ ਲੱਗੀਆਂ ਹੋਣੀਆਂ ਸੀ, ਕਿਉਂਕਿ ਫਿਰ ਮੈਂ ਮਨਾ ਲੈਣਾ ਸੀ। ਦੁੱਖ ਹੀ ਇਸ ਚੀਜ਼ ਦਾ ਕਿ ਮੈਨੂੰ ਵਜ੍ਹਾ ਹੀ ਨਹੀਂ ਪਤਾ। ਮੈਂ ਪਿਛਲੇ 10 ਸਾਲ ਤੋਂ ਇੱਕ ਆਪਣੇ ਅੰਦਰ ਇੱਕ ਸਵਾਲ ਨੂੰ ਲੈ ਕੇ ਜਿਹੜਾ ਤੜਫ ਰਿਹਾ ਨਾ, ਉਹ ਇਹੀ ਚੀਜ਼ ਹੈ ਵੀ ਮੈਨੂੰ ਕਾਰਨ ਹੀ ਨਹੀਂ ਪਤਾ ਵੀ ਮੈਨੂੰ ਛੱਡਣ ਦਾ ਰੀਜ਼ਨ ਕੀ ਸੀ। ਕੀ ਮੇਰੀ ਗਰੀਬੀ ਸੀ, ਕੀ ਮੇਰੇ ਤੋਂ ਮਨ ਭਰ ਗਿਆ ਸੀ, ਕੀ ਚੀਜ਼ ਸੀ ਉਹਦੇ ਅੰਦਰ? ਬਸ ਇੱਕ ਜਵਾਬ ਸੀ ਵੀ ਹੁਣ ਰਸਤੇ ਅਲੱਗ ਹੋ ਗਏ ਨੇ। ਔਰ ਮੈਂ ਬੇਬਸ ਸੀ, ਮੰਜੇ ਤੇ ਪਿਆ ਹੋਇਆ। ਜਦੋਂ ਮੇਰਾ ਐਕਸੀਡੈਂਟ ਹੋਇਆ ਨਾ, ਤੇ ਉਦੋਂ ਮੈਂ ਮੰਜੇ ਤੇ ਪਿਆ ਸੀ ਬਿਲਕੁਲ। ਲੱਤ ਮੇਰੀ ਟੁੱਟ ਚੁੱਕੀ ਸੀ, ਇੱਕ ਲੱਤ ਪਾਟ ਗਈ ਸੀ। ਔਰ ਮੈਂ ਮੰਜੇ ਤੋਂ ਉੱਠ ਵੀ ਨਹੀਂ ਸਕਦਾ, ਪਰ ਇੰਤਜ਼ਾਰ ਸੀ ਵੀ ਉਹਦੇ ਨਾਲ ਮਿਲਾਂ, ਇੱਕ ਵਾਰੀ ਮਿਲ ਕੇ ਬੈਠਣ ਦਾ, ਗੱਲ ਕਰਕੇ ਉਹਨੂੰ ਸਾਰੇ ਸਵਾਲਾਂ ਦੇ ਜਵਾਬ ਲੈਣੇ। ਜਿਹੜੇ ਕਦੇ ਅਸੀਂ ਇੱਕ ਦਿਨ ਦੇ ਵਿੱਚ ਸਾਨੂੰ ਟਾਈਮ ਨਹੀਂ ਸੀ ਪਤਾ ਹੁੰਦਾ ਕਿੰਨੇ ਘੰਟੇ ਅਸੀਂ ਗੱਲ ਕਰ ਲਈ ਹੈ ਫੋਨ ਤੇ, ਕਿੰਨੇ ਘੰਟੇ ਅਸੀਂ ਬੈਠ ਕੇ ਮਿਲ ਕੇ ਗੱਲਬਾਤ ਕਰ ਲਈ ਹੈ। ਸਾਡੀਆਂ ਗੱਲਾਂ ਨਹੀਂ ਸੀ ਮੁੱਕਦੀਆਂ। ਦਿਨੇ ਵੀ ਮਿਲ ਲੈਂਦੇ ਤੇ ਸ਼ਾਮ ਨੂੰ ਜਾ ਕੇ ਫੋਨ ਤੇ ਵੀ ਗੱਲ ਕਰਦੇ ਰਹਿੰਦੇ। ਤਾਂ ਉਦੋਂ ਇੱਕ ਸਵਾਲ ਹੁੰਦਾ ਸੀ, ਹੋਰ ਫਿਰ, ਹੋਰ ਸੁਣਾ, ਹੋਰ ਕੀ ਹੈ? ਮਤਲਬ ਆਹ ਦੋ ਤਿੰਨ ਕੁਐਸਚਨ ਹੁੰਦੇ ਸੀ, ਇਹਨਾਂ ਦੇ ਕੋਈ ਜਵਾਬ ਨਹੀਂ ਸੀ ਹੁੰਦੇ। ਫਿਰ ਇੱਥੋਂ ਸ਼ੁਰੂ ਹੋ ਕੇ ਗੱਲ ਫਿਰ ਅੱਧਾ ਘੰਟਾ, ਘੰਟਾ ਚਲੀ ਜਾਂਦੀ। ਫਿਰ ਕਹਿੰਦੇ, ਚੱਲ ਛੱਡ, ਹੋਰ ਸੁਣਾ। ਇਹ ਮੈਂ ਨਹੀਂ, ਇਹ ਬਹੁਤ ਸਾਰੇ ਲੋਕਾਂ ਨੇ ਹੰਢਾਈ ਇਹ ਗੱਲ। ਜਿਹੜੇ ਲੋਕ ਰਾਤ ਨੂੰ ਜਾ ਕੇ ਆਪਦੇ ਕਮਰੇ ਦੇ ਵਿੱਚ ਸੌਂਦੇ ਨੇ ਨਾ, ਅੱਜ ਵੀ ਬੈਠੇ ਸੋਚਦੇ ਨੇ ਵੀ ਇੱਕ ਟਾਈਮ ਤਾਂ ਉਹ ਸੀ ਜਦੋਂ ਰਾਤ ਨੂੰ 11-11, 12-12 ਵਜੇ ਤੱਕ ਵੀ ਅਸੀਂ ਫੋਨ ਦੇ ਉੱਤੇ ਸਿਰਫ ਇਹੀ ਗੱਲ ਕਰਦੇ ਸੀ, ਹੋਰ ਸੁਣਾ। ਤੇ ਅੱਜ ਸਾਡਾ ਫੋਨ ਵੀ ਸਾਡੇ ਕੋਲੇ ਆ, ਸਮਾਂ ਵੀ ਹੈ, ਪਰ ਗੱਲ ਕਰਨ ਵਾਲਾ ਨਹੀਂ ਹੈ। ਇਸੇ ਤਰ੍ਹਾਂ ਮੇਰੇ ਨਾਲ ਵੀ ਜਦੋਂ ਗੱਲ ਇਦਾਂ ਹੋਈ ਤੇ ਬਸ ਐਕਸੀਡੈਂਟ ਹੋ ਗਿਆ ਸੀਗਾ, ਤਾਂ ਬੇਬਸ ਸੀ ਕਿ ਮੈਂ ਉੱਠ ਕੇ ਜਾ ਵੀ ਨਹੀਂ ਸੀ ਸਕਦਾ ਕਿਸੇ ਪਾਸੇ। ਔਰ ਬੈੱਡ ਦੇ ਉੱਤੇ ਕਿੰਨਾ ਕੁ ਟਾਈਮ ਤੁਸੀਂ ਪਏ ਰਹੋਗੇ, ਕਿੰਨਾ ਕੁ ਟਾਈਮ ਤੁਸੀਂ ਟੀਵੀ ਵੇਖ ਲਓਗੇ, ਕਿੰਨਾ ਕੁ ਟਾਈਮ ਤੁਸੀਂ ਕਿਸੇ ਦੋਸਤ ਮਿੱਤਰ ਨਾਲ ਗੱਲਾਂ ਕਰ ਲਓਗੇ? ਨਹੀਂ ਕਰ ਸਕਦੇ, ਕਿਉਂਕਿ ਬਾਕੀ ਸਾਰੇ ਤੁਹਾਡੇ ਕੋਲ ਹੁੰਦੇ ਨੇ। ਕਿਤੇ ਨਾ ਕਿਤੇ ਆਪਾਂ ਨੂੰ ਐਂ ਹੁੰਦਾ ਵੀ ਮੇਰੀ ਮੁਹੱਬਤ ਜੇ ਮੇਰੇ ਕੋਲ ਹੁੰਦੀ। ਚਲੋ ਸਾਨੂੰ ਪਤਾ ਹੁੰਦਾ ਇਹਨਾਂ ਗੱਲਾਂ ਦਾ ਵੀ ਸਾਡੇ ਤੇ ਬੰਦਿਸ਼ਾਂ ਹੁੰਦੀਆਂ ਨੇ ਜਾਂ ਡਾਇਰੈਕਟਲੀ ਕਿਸੇ ਦੇ ਘਰੇ ਨਹੀਂ ਆ ਜਾ ਸਕਦੇ ਹੁੰਦੇ, ਪਰ ਮੇਰੇ ਤਾਂ ਗੱਲਬਾਤ ਹੋ ਚੁੱਕੀ ਸੀ। ਅਸੀਂ ਤਾਂ ਅਗਲੇ ਸਾਲ ਵਿਆਹ ਕਰਨਾ ਸੀ। ਸਾਰੀ ਗੱਲਬਾਤ ਹੋ ਗਈ ਸੀ, ਫਿਰ ਵੀ ਉਡੀਕ। ਤੁਹਾਨੂੰ ਪਤਾ, ਮੈਂ ਪੂਰੇ 7 ਮਹੀਨੇ ਆਪਦੇ ਘਰਦਿਆਂ ਨੂੰ ਇਹ ਨਹੀਂ ਦੱਸਿਆ ਸੀ ਵੀ ਮੇਰੀ ਉਹਦੇ ਨਾਲ ਗੱਲ ਹੁੰਦੀ ਹੈ ਕਿ ਨਹੀਂ।
ਰੋਜ਼ ਮੈਨੂੰ ਪੁੱਛਦੀ, ਮੈਂ ਕਹਿੰਦਾ ਵੀ ਹਾਂ, ਮੈਨੂੰ ਫੋਨ ਆ ਜਾਂਦਾ।
ਜਦੋਂ ਤੁਹਾਡਾ ਐਕਸੀਡੈਂਟ ਹੋ ਗਿਆ ਸੀ।
ਜਦੋਂ ਮੇਰਾ ਐਕਸੀਡੈਂਟ ਹੋਇਆ, ਜਦੋਂ ਐਕਸੀਡੈਂਟ ਤੋਂ ਤੀਸਰੇ ਦਿਨ ਹੀ ਉਹਨੇ ਮੈਨੂੰ ਇਹ ਗੱਲ ਕਹਿਤੀ ਸੀ ਵੀ ਹੁਣ ਤਾਂ ਤੇਰੇ ਵਿੱਚ ਕੁਝ ਨਹੀਂ ਬਚਿਆ, ਬਸ ਮੈਂ ਆਪਦੀ ਜ਼ਿੰਦਗੀ 'ਚ ਬਹੁਤ ਕੁਝ ਕਰਨਾ ਚਾਹੁੰਦੀ ਹਾਂ, ਤੇਰੀ ਜ਼ਿੰਦਗੀ ਅਲੱਗ ਹੈ, ਮੇਰੀ ਅਲੱਗ ਹੈ। ਤੁਸੀਂ ਮੰਨੋਗੇ ਮੈਂ ਫੇਰ ਵੀ ਇਹ ਗੱਲ ਸੁਣ ਕੇ ਕੰਨੀਂ ਆਪਦੀ ਸੱਚ ਮੰਨਣ ਨੂੰ ਤਿਆਰ ਨਹੀਂ ਸੀ।
ਹੂੰ।
ਔਰ ਇਹ ਗੱਲ ਮੇਰਾ ਦਿਲ ਤੇ ਦਿਮਾਗ ਅੱਜ ਵੀ ਮੰਨ ਨਹੀਂ ਰਿਹਾ ਵੀ ਉਹ ਮੈਨੂੰ ਇਸ ਤਰ੍ਹਾਂ ਕਹਿ ਗਈ।
ਹੂੰ।
ਜਦੋਂ ਮੈਂ ਮਤਲਬ ਬੈੱਡ 'ਤੇ ਸੀ ਤਾਂ ਫਿਰ ਜਿੰਨੇ ਵੀ ਮੇਰੇ ਕੋਲ ਦੋਸਤ ਆਉਣੇ, ਮੈਂ ਸਭ ਨੂੰ ਆਖਣਾ ਵੀ ਮੈਨੂੰ ਫੋਨ ਕਰਾ ਦਿਓ, ਬਾਈ ਯਾਰ ਦੇਈਂ ਫੋਨ, ਫੋਨ ਕਰਨਾ, ਬਾਈ ਯਾਰ ਦੇਈਂ ਫੋਨ, ਫੋਨ ਕਰਨਾ। ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਯਾਰ ਇਹ ਫੋਨ ਕਰੂਗਾ, ਐਂ ਕਰੂਗਾ। ਇੱਕ ਵਾਰੀ ਕਾਲ ਜਾਂਦੀ ਤਾਂ ਦੂਜੀ ਵਾਰੀ ਨੰਬਰ ਬਲੌਕ ਹੋ ਜਾਂਦਾ ਸੀ।
ਹੂੰ।
ਵੀ ਉਹਨੇ ਮੈਨੂੰ, ਜੇ ਮੇਰੀ ਕੋਈ ਗਲਤੀ ਸੀ ਤਾਂ ਮੇਰੀ ਗਲਤੀ ਨੂੰ ਬਖਸ਼ਣ ਦਾ ਟਾਈਮ ਹੀ ਨਹੀਂ ਦਿੱਤਾ, ਸਮਾਂ ਹੀ ਨਹੀਂ ਦਿੱਤਾ। ਮੇਰੇ ਦੋਸਤਾਂ ਦੇ ਨਾਲ ਮੈਂ ਗੱਲਾਂ ਬਾਤਾਂ ਕਰਦਾ ਰਿਹਾ, ਕਿਵੇਂ ਕਿੱਦਾਂ, ਹਾਂ ਠੀਕ ਹੈ, ਵਧੀਆ ਯਾਰ, ਹਾਂ ਮਿਲੇ ਤਾਂ ਨਹੀਂ, ਹੁਣ ਬਹੁਤ ਘੱਟ ਮਿਲਦੇ ਆ ਇਹ ਉਹ। ਔਰ ਜਦੋਂ ਮੈਂ ਸਟਿੱਕ 'ਤੇ ਤੁਰਨ ਲੱਗ ਗਿਆ ਸੀ 10-11 ਮਹੀਨਿਆਂ ਬਾਅਦ, ਮੈਂ ਉਦੋਂ ਉਹਦੇ 'ਤੇ ਬਾਕਰ 'ਤੇ, ਸੌਰੀ ਸਟਿੱਕ 'ਤੇ ਨਹੀਂ, ਸਟਿੱਕ 'ਤੇ ਬਹੁਤ ਬਾਅਦ 'ਚ ਤੁਰਨ ਲੱਗਿਆ, ਪਹਿਲਾਂ ਬਾਕਰ ਜਿਹੇ 'ਤੇ ਤੁਰਨ ਲੱਗਿਆ ਇੱਦਾਂ।
ਹੂੰ।
ਤਾਂ ਉਦੋਂ ਮੇਰਾ ਇੱਕ ਪੁਰਾਣਾ ਮਿੱਤਰ ਮੈਨੂੰ ਮਿਲਿਆ ਅਤੇ ਉਹ ਅਸੀਂ ਗਏ ਸੀਗੇ ਲੰਗਿਆਣਾ ਸਾਹਿਬ ਮੱਥਾ ਟੇਕਣ ਵਾਸਤੇ।
ਹੂੰ।
ਮੇਰੀ ਮਾਤਾ ਨੇ ਸੁੱਖਿਆ ਸੀ, ਕਹਿੰਦੀ ਜਦੋਂ ਤੂੰ ਉੱਠ ਕੇ ਤੁਰ ਪਏਗਾ ਨਾ ਤੇ ਵੀ ਮੈਂ ਤੇਰੀ ਸੁੱਖ ਦੇ ਕੇ ਆਉਂਗੀ ਬਾਬੇ ਨੂੰ, ਲਾਲਾਂ ਵਾਲੇ ਪੀਰ ਨੂੰ। ਅਤੇ ਅਸੀਂ ਲੰਗਿਆਣੇ ਮੱਥਾ ਟੇਕਣ ਗਏ ਅਤੇ ਰਸਤੇ ਦੇ ਵਿੱਚ ਮੈਨੂੰ ਉਹ ਮਿਲਿਆ। ਅਤੇ ਅਸੀਂ ਬੱਸ ਸਟੈਂਡ ਬਾਘੇ ਪੁਰਾਣੇ ਖੜ੍ਹੇ ਸੀਗੇ ਅਤੇ ਅਸੀਂ ਗੱਲਾਂ ਬਾਤਾਂ ਕੀਤੀਆਂ ਅਤੇ ਮੇਰਾ ਮਿੱਤਰ ਕਹਿੰਦਾ ਹੋਰ ਕਿੱਦਾਂ ਇਹ? ਮੈਂ ਕਿਹਾ ਠੀਕ ਹੈ ਵਧੀਆ ਯਾਰ। ਮੈਂ ਕਿਹਾ ਕਦੇ ਮਿਲੀ ਨਹੀਂ ਤੈਨੂੰ ਇਹ, ਮੈਂ ਤਾਂ ਬਸ ਅੱਜ ਆ ਗਿਆ ਇੱਥੇ, ਮੈਨੂੰ ਇੱਕ ਸਾਲ ਹੋਣ ਨੂੰ ਆਇਆ ਵੀ ਮੈਂ ਤਾਂ ਨਿਕਲਿਆ ਹੀ ਨਹੀਂ ਬਾਹਰ ਯਾਰ, ਮੇਰਾ ਤਾਂ ਆਹ ਹਾਲਾਤ।
ਹੂੰ। ਹੂੰ।
ਮੈਂ ਕਿਹਾ ਵੀ ਮੈਂ ਇੱਦਾਂ ਮੇਰਾ ਦੋਸਤ ਜਿਹੜਾ, ਮੈਂ ਉਹਦਾ ਨਾਂ ਲਿਆ, ਮੈਂ ਕਿਹਾ ਵੀ ਯਾਰ ਬਹੁਤ ਫੋਨ ਕਰਦਾ ਵੀ ਉਹ ਤਾਂ ਨੇੜੇ ਰਹਿੰਦਾ, ਉੱਥੇ ਵੀ ਅਕਸਰ ਹੀ ਮਿਲਦੇ ਹਾਂ ਸਾਰੇ ਆਪਾਂ, ਅਤੇ ਮੈਂ ਕਿਹਾ ਮਿਲਦਾ ਰਹੂ। ਕਹਿੰਦਾ ਤੈਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ? ਮੈਂ ਕਿਹਾ ਕਿਵੇਂ? ਕਹਿੰਦਾ ਅੱਜ ਕੱਲ੍ਹ ਉਹ ਦੋਨਾਂ ਦੀ ਆਪਸ ਦੇ ਵਿੱਚ ਰਿਲੇਸ਼ਨ।
ਜੋ ਤੁਹਾਡਾ ਦੋਸਤ ਸੀ।
ਜਦੋਂ ਜਿਹੜਾ ਮੇਰਾ ਖਾਸ ਦੋਸਤ, ਜਿਹੜਾ ਮੇਰੇ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ, ਇੰਨੇ ਟਾਈਮ 'ਤੇ ਮੇਰੇ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ ਵੀ ਹਾਂ ਬਈ ਇੱਦਾਂ ਆ, ਠੀਕ ਹੈ, ਕਦੇ ਮਿਲਦੀ ਹੈ ਇਹ ਉਹ, ਪਰ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਉਹ ਦੋਨੇ ਜਣੇ ਆਪਸ 'ਚ ਡੇਟ ਕਰ ਰਹੇ ਨੇ, ਗੱਲ ਕਰ ਰਹੇ ਨੇ।
ਹੂੰ। ਹੂੰ।
ਔਰ ਮੈਨੂੰ ਸਮਝ ਨਹੀਂ ਆ ਰਹੀ ਸੀ ਵੀ ਮੈਂ ਬੁਰਾ ਕਿਹਨੂੰ ਆਖਾਂ,
ਹੂੰ।
ਆਪਦੇ ਮਿੱਤਰ ਨੂੰ ਆਖਾਂ ਜਾਂ ਉਹਨੂੰ ਆਖਾਂ ਜਾਂ ਹਾਲਾਤਾਂ ਨੂੰ, ਜਾਂ ਮੈਂ ਹੀ ਬੁਰਾ ਬਣ ਗਿਆ। ਮੈਨੂੰ ਸਮਝ ਨਹੀਂ ਆਈ। ਉਦੋਂ ਐਂ ਲੱਗਿਆ ਵੀ ਯਾਰ ਜਿਹੜੀ ਯਾਰੀ ਦੋਸਤੀ ਹੈ, ਜਿਹੜੀਆਂ ਅਸੀਂ ਆਪਣੇ ਆਪ ਨੂੰ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ ਵੀ ਮੇਰਾ ਯਾਰ ਦੋਸਤ ਆ, ਮੇਰਾ ਯਾਰ ਦੋਸਤ ਆ, ਜਦੋਂ ਬਦਲਦਾ ਨਾ ਇਨਸਾਨ, ਫਿਰ ਉਹ ਇਹ ਨਹੀਂ ਵੇਖਦਾ ਕਿ ਤੁਹਾਡਾ ਉਹ ਆਪਣਾ ਆ, ਆਪਣਾ ਰਿਸ਼ਤੇਦਾਰ ਹੈ, ਤੁਹਾਡਾ ਦੋਸਤ ਹੈ, ਮਿੱਤਰ ਹੈ ਜਾਂ ਕੌਣ ਹੈ।
ਹੂੰ। ਹੂੰ।
ਜਦੋਂ ਜਿਸ ਇਨਸਾਨ ਨੇ ਬਦਲ ਜਾਣਾ ਨਾ, ਫਿਰ ਉਹਨੇ ਬਦਲ ਹੀ ਜਾਣਾ।
ਤੇ ਦੋਸਤ ਵੀ ਉਹ ਜੋ ਨਾਲ ਰਹਿੰਦਾ ਸੀ ਹਮੇਸ਼ਾ।
ਨਾਲ ਪੜ੍ਹੇ ਇੱਕੋ ਸਾਰੇ ਅਸੀਂ ਇੱਕ ਕਲਾਸ ਦੇ।
ਹੂੰ। ਹੂੰ।
ਇੱਕ ਹੁੰਦਾ ਨਾ ਵੀ ਕੋਈ ਵੈਸੇ ਫਰੈਂਡ ਮਿਲ ਗਏ ਆ ਤੇ ਇੱਕ ਦੂਜੇ ਨੂੰ ਅਸੀਂ ਨਹੀਂ ਜਾਣਦੇ,
ਹੂੰ। ਹੂੰ।
ਇੱਕ ਉਹ ਇਨਸਾਨ ਜਿਹੜੇ ਇਕੱਠੇ ਪੜ੍ਹਦੇ ਹੋਣ, ਫਿਰ ਤੁਸੀਂ ਕੀ ਕਰੋਗੇ? ਤੁਸੀਂ ਕਿਹਦੇ 'ਤੇ ਭਰੋਸਾ ਕਰੋਗੇ ਉਦੋਂ, ਜਦੋਂ ਤੁਹਾਨੂੰ ਐਂ ਲੱਗੇ ਵੀ ਕਿਤੇ ਨਾ ਕਿਤੇ ਜਿਵੇਂ ਮੈਂ ਬਾਅਦ 'ਚ ਇਹ ਗੱਲ ਕਹਿ ਰਿਹਾ ਹਾਂ, ਮੇਰੇ ਨਾਲ ਉਸ ਪਰਸਨ ਨੇ 6 ਮਹੀਨੇ ਇਹ ਗੱਲ ਕੀਤੀ, ਮੈਂ ਕਿਹਾ ਯਾਰ ਉਹਦੇ 'ਤੇ ਨਿਗਾਹ ਰੱਖੀ, ਨਿਗਾਹ ਰੱਖੀ ਵੀ ਕੀ ਹੈ, ਕਿੱਦਾਂ, ਕਿਉਂ ਉਹਨੇ ਇੱਦਾਂ ਕੀਤਾ, ਮੈਂ ਠੀਕ ਹੋ ਜਾਊਂਗਾ ਨਾ, ਮੈਂ ਵਾਪਸ ਆ ਜਾਊਂਗਾ ਅਤੇ ਬਸ ਉਸ ਤੋਂ ਬਾਅਦ 'ਚ ਆਪਾਂ ਦੋਨੋਂ ਮਿਲ ਕੇ ਸਾਰੀ ਗੱਲ ਸਹੀ ਕਰ ਲਾਂਗੇ।
ਤੇ ਉਹਨਾਂ ਦੇ ਹੂੰ। ਹੂੰ।
ਪਰ ਮੈਨੂੰ ਨਹੀਂ ਪਤਾ ਸੀ ਵੀ ਮੈਂ ਤਾਂ ਉਹਨੂੰ ਨਿਗਾਹ ਰੱਖਣ ਲਈ ਕਿਹਾ ਸੀ, ਉਹਨੇ ਤਾਂ ਅੱਖ ਰੱਖ ਲਈ ਉੱਤੇ।
ਹੂੰ।
ਬਸ ਫਿਰ ਉਹ ਦਿਨ ਜਾਂਦਾ ਅੱਜ ਦਾ ਹੁੰਦਾ। ਉਸ ਤੋਂ ਬਾਅਦ ਫਿਰ ਗੱਲ ਤਾਂ ਹੋਈ ਨਹੀਂ।
ਕਦੇ ਡਰ ਨਹੀਂ ਸੀ ਉਹਨਾਂ ਨੂੰ ਇਸ ਚੀਜ਼ ਦਾ ਵੀ ਮੇਰੇ ਦੋਸਤ ਨੂੰ ਪਤਾ ਲੱਗ ਗਿਆ, ਉਹ ਕੀ ਸੋਚੂਗਾ?
ਉਹਨਾਂ ਨੂੰ ਡਰ ਹੁੰਦਾ ਤਾਂ ਮੇਰੇ ਖਿਆਲ 'ਚ ਇੱਦਾਂ ਦੀ ਕੋਈ ਗੱਲ ਹੀ ਨਾ ਕਰਦੇ, ਪਰ ਮੈਂ ਡਰਨ ਲੱਗ ਗਿਆ ਸੀ।
ਹੂੰ।
ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਸੀ ਨਾ ਦੀਕਸ਼ਾ, ਤਾਂ ਮੈਂ ਇਹ ਸੋਚਿਆ ਵੀ ਮਤਲਬ ਮੈਂ ਇਹ ਗੱਲ ਜੇ ਮੈਂ ਉਹਦੇ ਨਾਲ ਫੋਨ 'ਤੇ ਵੀ ਗੱਲ ਕਰਦਾ ਜਾਂ ਪੁੱਛਦਾ ਹੁਣ, ਤਾਂ ਮੈਨੂੰ ਡਰ ਲੱਗ ਰਿਹਾ ਸੀ ਵੀ ਯਾਰ ਮੈਂ ਉਹਨੂੰ ਕਿਵੇਂ ਪੁੱਛਾਂ ਵੀ ਤੂੰ ਆਹ ਕੀਤਾ ਜਾਂ ਇੱਦਾਂ ਕੀਤਾ, ਵੀ ਮਤਲਬ ਐਂ ਹੋ ਗਿਆ ਸੀ ਵੀ ਇਹ ਝੂਠ ਹੋਵੇ, ਸਭ ਕੁਛ ਝੂਠ ਹੋਵੇ।
ਹੂੰ। ਹੂੰ।
ਕੰਨੀਂ ਸੁਣ ਲਿਆ ਸੀ ਪਰ ਦਿਲ ਦਿਮਾਗ ਸੱਚ ਮੰਨ ਨਹੀਂ ਸੀ ਰਿਹਾ ਕਿਸੇ ਵੀ ਗੱਲ ਨੂੰ। ਫਿਰ ਉਸ ਤੋਂ ਬਾਅਦ ਉਹੀ ਹੈ ਨਾ ਵੀ ਜਦੋਂ ਕਹਿੰਦੇ ਇਸ਼ਕ ਦੇ ਵਿੱਚੋਂ ਇਨਸਾਨ ਹਾਰ ਜਾਂਦਾ ਤਾਂ ਫਿਰ ਉਹ ਹੋਰ ਕੁਛ ਨਹੀਂ ਕਰਦਾ, ਉਹ ਕਲਮ ਚੱਕਦਾ।
ਹੂੰ।
ਬਸ ਫਿਰ ਆਪਦਾ ਜਿਹੜਾ ਦਰਦ ਸੀ ਉਹ ਕਾਪੀਆਂ 'ਤੇ ਨਿਕਲਿਆ।
ਹੂੰ।
ਇੱਦਾਂ ਕਰਕੇ ਬਸ ਹੌਲੀ ਹੌਲੀ ਥੋੜ੍ਹਾ ਜਿਹਾ ਲਿਖਣ ਵੱਲ ਆਏ।
ਹੂੰ। ਕਿਸੇ ਇੱਕ ਬੰਦੇ ਤੇ ਯਕੀਨ ਹੁੰਦਾ ਕਿ ਜੇ ਯਾਰ ਨੇ ਧੋਖਾ ਦੇਤਾ ਤੇ ਉਹ ਨਹੀਂ ਧੋਖਾ ਦੇ ਸਕਦੀ।
ਯਕੀਨ ਹੁੰਦਾ, ਯਕੀਨ ਅਸੀਂ ਕਰਦੇ ਹਾਂ।
ਹੂੰ।
ਸਾਡੀ ਕੱਚੀ ਯਾਰੀ ਦੋਸਤੀ ਹੁੰਦੀ ਹੈ।
ਹੂੰ। ਹੂੰ।
ਦੀਕਸ਼ਾ, ਤੁਸੀਂ ਵੀ ਸਕੂਲ ਪੜ੍ਹੇ ਹੋ, ਕਾਲਜ ਪੜ੍ਹੇ ਹੋ। ਸਕੂਲ ਵਾਲੀਆਂ ਫਰੈਂਡਸ ਕੋਈ ਇੱਕ ਅੱਧੀ ਨੂੰ ਛੱਡ ਕੇ ਕੀ ਤੁਹਾਡੇ ਟੱਚ 'ਚ ਹੈ? ਨਹੀਂ ਹੁੰਦੀਆਂ।
ਹੂੰ, ਬਿਲਕੁਲ ਨਹੀਂ।
ਕਾਲਜ ਵਾਲੀਆਂ ਕੋਈ ਦੋ ਚਾਰ ਨੂੰ ਛੱਡ ਕੇ ਤੁਹਾਡੇ ਟੱਚ 'ਚ ਹੈ? ਨਹੀਂ ਹੈ।
ਹੂੰ।
ਅਸਲ ਦੇ ਵਿੱਚ ਤਾਂ ਤੁਹਾਡੀ ਯਾਰੀ ਦੋਸਤੀ ਦਾ ਪਤਾ ਉਦੋਂ ਲੱਗਦਾ ਜਦੋਂ ਤੁਸੀਂ ਆਪਦੇ ਸਟੱਡੀ ਪੀਰੀਅਡ 'ਚੋਂ ਨਿਕਲ ਕੇ ਤੁਸੀਂ ਆਪਦੀ ਜ਼ਿੰਮੇਵਾਰੀਆਂ 'ਚ ਪੈਂਦੇ ਹੋ। ਫਿਰ ਪਤਾ ਲੱਗਦਾ ਕਿ ਕਿਹੜਾ ਇਨਸਾਨ ਤੁਹਾਡੇ ਨਾਲ ਕਿੰਨਾ ਟਾਈਮ ਖੜ੍ਹਾ ਹੁੰਦਾ।
ਹੂੰ।
ਕਿਉਂਕਿ ਇੱਕ ਹੁੰਦੀ ਹੈ ਵੀ ਅਸੀਂ ਯਾਰੀ ਦੋਸਤੀ ਸਾਡੇ ਮੋਢੇ 'ਤੇ ਹੱਥ ਰੱਖਿਆ ਹੋਇਆ, ਉਹ ਬਈ ਯਾਰ ਦੋ ਮੇਰਾ ਯਾਰ ਆੜੀ, ਇੱਦਾਂ ਕਰਕੇ ਅਸੀਂ ਤੁਰਦੇ ਹਾਂ, ਉਹ ਸਿਰਫ ਦਿਖਾਵਾ ਹੁੰਦਾ।